ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੋਸਾਇਟੀ ਵੱਲੋਂ ਅੱਜ ਨਸ਼ਾ ਛੁਡਾਊ ਅਤੇ ਦਿਮਾਗੀ ਰੋਗਾਂ ਦੀ ਬਿਮਾਰੀਆਂ ਦੇ ਇਲਾਜ ਲਈ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਡਾਕਟਰ ਪ੍ਰਿਕਾਂਸ਼ੀ ਅਰੋੜਾ, ਜੋ ਕਿ ਸਿਵਲ ਹਸਪਤਾਲ ਦੇ ਵਿੱਚ ਬਤੌਰ ਮਨੋਵਿਸ਼ੇਸ਼ੱਗ ਆਪਣੀਆਂ ਸੇਵਾਵਾਂ ਦੇ ਰਹੇ ਹਨ, ਉਹਨਾਂ ਨੇ ਇਸ ਕੈਂਪ ਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ। ਸੈਂਕੜਾਂ ਲੋਕਾਂ ਨੇ ਇਸ ਕੈਂਪ ਦੇ ਵਿੱਚ ਆ ਕੇ ਇਸ ਕੈਂਪ ਦਾ ਲਾਭ ਉਠਾਇਆ ਅਤੇ ਡਾਕਟਰ ਪ੍ਰਿਕਾਂਸ਼ੀ ਅਰੋੜਾ ਦੀਆਂ ਸੇਵਾਵਾਂ ਲਿੱਤੀਆਂ। ਡਾਕਟਰ ਪ੍ਰਿਕਾਂਸ਼ੀ ਅਰੋੜਾ ਨੂੰ ਇਸ ਮੌਕੇ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੋਸਾਇਟੀ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਜ਼ਿਕਰਯੋਗ ਹੈ ਕਿ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੋਸਾਇਟੀ ਵੱਲੋਂ ਲੋਕਾਂ ਦੀ ਸਹੂਲਤ ਲਈ ਐਦਾਂ ਦੇ ਕੈਂਪ ਲਗਾਤਾਰ ਲਗਾਏ ਜਾ ਰਹੇ ਹਨ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਕੈਂਪ ਬਹੁਤ ਵਧੀਆ ਗਿਆ ਜੀ। ਹਰ ਟਾਈਪ ਦੇ ਪੇਸ਼ੈਂਟ ਆਏ ਨੇ, ਸਾਈਕੈਟਰੀ ਪੇਸ਼ੈਂਟਸ ਆਏ, ਵਿੱਚ ਡਿਪਰੈਸ਼ਨ ਦੇ, ਸਟ੍ਰੈਸ ਦੇ, ਸਾਈਕੋਟਿਕ, ਸ਼ਿਜ਼ੋਫਰੇਨੀਆ ਵਗੈਰਾ ਦੇ ਪੇਸ਼ੈਂਟ ਵੀ ਆਏ ਨੇ। ਬਾਕੀ ਹਰ ਟਾਈਪ ਦੇ ਨਸ਼ੇ ਦੇ ਪੇਸ਼ੈਂਟ ਵੀ ਆਏ ਨੇ, ਪ੍ਰੈਗਾਬੈਲਿਨ ਦੇ ਪੇਸ਼ੈਂਟ, ਓਪੀਓਇਡਸ ਦੇ ਪੇਸ਼ੈਂਟ, ਡਰਿੰਕ ਦੇ ਪੇਸ਼ੈਂਟ, ਹਰ ਟਾਈਪ ਦੇ ਪੇਸ਼ੈਂਟ ਇੱਥੇ ਆਏ ਨੇ। ਹਰ ਉਮਰ ਦੇ ਪੇਸ਼ੈਂਟ ਨੂੰ ਇੱਥੇ ਦੇਖਿਆ ਗਿਆ ਹੈ ਤੇ ਕੈਂਪ ਬਹੁਤ ਸਕਸੈਸਫੁਲ ਰਿਹਾ। ਮੈਡੀਸਿਨ ਵੀ ਦਿੱਤੀ ਗਈ ਹੈ, ਨਾਲ ਕਾਉਂਸਲਿੰਗ ਵੀ ਕੀਤੀ ਗਈ ਹੈ ਜੀ। ਉਹਨਾਂ ਸਾਰਿਆਂ ਪੇਸ਼ੈਂਟ ਦਾ ਬੀਪੀ, ਸ਼ੂਗਰ ਵੀ ਚੈੱਕ ਕੀਤਾ ਗਿਆ ਹੈ ਤੇ ਜਿਹੜੇ ਪੇਸ਼ੈਂਟ ਨੂੰ ਐਡਮਿਟ ਦੀ ਲੋੜ ਹੈ, ਉਹਨਾਂ ਨੂੰ ਕੱਲ੍ਹ ਸਰਕਾਰੀ ਹਸਪੀਟਲ ਬੁਲਾ ਲਿਆ ਗਿਆ, ਉੱਥੋਂ ਅਸੀਂ ਉਹਨਾਂ ਨੂੰ ਐਡਮਿਟ ਕਰ ਦਾਂਗੇ। ਉਹਨਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਅੱਜ ਨਹੀਂ ਆ ਪਾਏ ਤਾਂ ਕੋਈ ਗੱਲ ਨਹੀਂ, ਸਿਵਲ ਹਸਪੀਟਲ ਕਦੇ ਵੀ ਆ ਕੇ ਆਪਣਾ ਨਿਸ਼ੁਲਕ ਸੇਵਾਵਾਂ ਦਾ ਫਾਇਦਾ ਉਠਾ ਲੈਣ। ਗਿਆਰਾਂ ਨੰਬਰ ਕਮਰਾ ਹੈ ਸਾਡਾ ਸਿਵਲ ਹਸਪੀਟਲ 'ਚ, ਉੱਥੇ ਕਦੇ ਵੀ ਆ ਜਾਣ, ਕੋਈ ਵੀ ਟਾਈਪ ਦੀ ਮਾਨਸਿਕ ਜਾਂ ਨਸ਼ਾ ਦੀ ਦਿੱਕਤ ਹੋਵੇ ਤਾਂ you are most welcome.
ਅ, ਸਾਰੇ ਮੀਡੀਆ ਵਾਲੇ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਛੋਟੇ ਨੋਟਿਸ ਤੇ ਸਾਡੇ ਕੋਲ ਹਰੇਕ ਮੁਹਿੰਮ ਵਿੱਚ ਪਹੁੰਚਦੇ ਨੇ ਤੇ ਮੁਹਿੰਮ ਦਿਖਾਉਂਦੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਭਗਵੰਤ ਮਾਨ ਜੀ ਦੀ ਸਰਕਾਰ, ਉਹ ਵੀ ਨਸ਼ੇ ਨੂੰ ਲੈ ਕੇ ਬੜੀ ਝੇਲ ਹੈ। ਨਸ਼ੇ ਨੂੰ ਲੈ ਕੇ ਬਹੁਤ ਠੱਲ੍ਹ ਪਾਈ ਜਾ ਰਹੀ, ਕਾਫੀ ਪਕੜੇ ਜਾ ਰਹੇ ਨੇ। Fazilka ਵਿੱਚ ਵੀ ਕਾਫੀ ਵਧੀਆ ਵਰਕ ਹੋ ਰਿਹਾ ਹੈ ਕਿ ਨਸ਼ੇ ਨੂੰ ਲੈ ਕੇ ਜੀ ਕਾਫੀ ਲੋਕ ਪਕੜੇ ਗਏ ਨੇ ਜੋ ਨਸ਼ਾ ਸਪਲਾਈ ਕਰਦੇ ਨੇ ਤੇ ਅਮ, ਜੋ ਨਸ਼ੇ 'ਚ ਪੈ ਚੁੱਕੇ ਨੌਜਵਾਨ, ਉਹਨਾਂ ਨੂੰ ਕੱਢਣ ਵਾਸਤੇ ਅੱਜ ਸੁਸਾਇਟੀ ਵੱਲੋਂ ਮੁਹਿੰਮ ਚਲਾਈ ਗਈ ਹੈ, ਕੈਂਪ ਲਗਾਇਆ ਗਿਆ ਹੈ। ਡਾਕਟਰ ਪਿਕਾਸ਼ੀ ਅਰੋੜਾ ਜੀ ਨੇ ਆਪਣੀ ਸੇਵਾਵਾਂ ਦਿੱਤੀਆਂ ਨੇ ਤੇ ਬਹੁਤ ਵਧੀਆ ਕੈਂਪ ਰਿਹਾ। ਇੱਕ ਸੌ ਵੀਹ ਪਲੱਸ ਪੇਸ਼ੈਂਟ ਇੱਥੇ ਦੇਖੇ ਗਏ ਨੇ। ਹਰੇਕ ਉਮਰ ਦੇ ਪੇਸ਼ੈਂਟ ਨੂੰ ਇੱਥੇ ਦੇਖਿਆ ਗਿਆ ਹੈ। ਕੋਈ ਪ੍ਰੈਗਾ ਲੈਂਦਾ ਹੈ, ਕੋਈ ਚਿੱਟਾ ਲਗਾਉਂਦਾ ਹੈ, ਅਲੱਗ-ਅਲੱਗ ਤਰ੍ਹਾਂ ਦੇ ਪੇਸ਼ੈਂਟ ਇੱਥੇ ਆਏ ਨੇ ਤੇ ਮੈਡਮ ਨੇ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਨੇ, ਰੈਕਮੈਂਡ ਵੀ ਕੀਤਾ ਹੈ ਤੇ ਜਿਹੜੇ ਪੇਸ਼ੈਂਟ ਨੂੰ ਮਤਲਬ ਕਿ ਐਡਮਿਟ ਕਰਨਾ ਹੋਏਗਾ ਤਾਂ ਉਹਨਾਂ ਨੂੰ ਵੀ ਮੈਡਮ ਨੇ ਰੈਕਮੈਂਡ ਕੀਤਾ ਹੈ। ਕੱਲ੍ਹ ਮਤਲਬ ਕਿ ਉਹ ਮੈਡਮ ਨੂੰ ਉੱਥੇ ਮਿਲ ਸਕਦੇ ਨੇ, ਮਤਲਬ ਕਿ ਗਿਆਰਾਂ ਨੰਬਰ ਰੂਮ ਵਿੱਚ, ਉਹ ਸਿਵਲ ਹਸਪੀਟਲ ਵਿੱਚ। ਤੇ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਕੈਂਪ ਸਾਡੇ ਵੱਲੋਂ ਲਗਾਏ ਜਾਣਗੇ ਅਲੱਗ-ਅਲੱਗ ਟਾਈਮ ਤੇ। ਕੰਸਲਟ ਕਰ ਸਕਦੇ ਨੇ ਸੈਪਰੇਟ ਆ ਕੇ ਤੇ ਅਸੀਂ ਉਹਨਾਂ ਦੀ ਜੋ ਹੈਲਪ ਹੋਏਗੀ, ਵੱਧ ਤੋਂ ਵੱਧ ਹੈਲਪ ਕਰਾਂਗੇ। ਔਰ ਜੇ ਉਹਨਾਂ ਨੂੰ ਮੈਡੀਸਨ ਦਵਾਉਣੀ ਹੈ ਤਾਂ ਜੇ ਸੈਂਟਰ 'ਚ ਵੀ ਕਿਧਰੇ ਵੀ ਜਾਣਾ ਹੈ ਤਾਂ ਉੱਥੇ ਵੀ ਐਡਮਿਟ ਕਰਾਉਣੇ, ਪੂਰੀ ਪੂਰੀ ਹੈਲਪ ਕਰਾਂਗੇ। ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੋਸਾਇਟੀ, ਅ, ਤੁਸੀਂ ਹਰ ਵਕਤ ਕੋਈ ਵੀ ਕਿਸੇ ਚੀਜ਼ ਦੀ ਵੀ ਲੋੜ ਹੈ ਤੇ ਆਹ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸਾਡੀ ਆਪਦੇ ਵੱਲੋਂ ਕੋਸ਼ਿਸ਼ ਜਾਰੀ ਹੈ, ਹਰੇਕ ਕੋਈ ਆਪਦੇ ਬਿਹਾਫ ਤੇ ਜਿੰਨਾ ਕੁ ਹੋ ਸਕਦਾ ਕਰਦਾ ਹੈ ਤੇ ਅਸੀਂ ਆਪਦੇ ਬਿਹਾਫ ਤੇ ਕਰ ਰਹੇ ਹਾਂ ਤੇ ਅਸੀਂ ਇਹਦੇ ਵਾਸਤੇ ਕੋਈ ਕਮੈਂਟ ਨਹੀਂ ਕਰਦੇ ਤੇ ਹਰੇਕ ਨੂੰ ਕਰਨਾ ਚਾਹੀਦਾ ਪਹਿਲੇ।
Thank you.
ਹਾਂਜੀ, ਨਮਸਕਾਰ ਜੀ। ਅੱਜ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੋਸਾਇਟੀ ਵੱਲੋਂ ਜਿਹੜਾ ਹੈ ਮਾਨਸਿਕ ਰੋਗਾਂ ਤੇ ਨਸ਼ਾ ਛੁਡਾਊ ਦਾ ਜਿਹੜਾ ਕੈਂਪ ਲਗਾਇਆ ਜਾ ਰਿਹਾ।
ਔਰ ਇਸ ਕੈਂਪ ਦੇ ਵਿੱਚ ਅ, ਸਾਡੇ ਸਿਵਲ ਹਸਪਤਾਲ ਤੋਂ ਮੈਮ ਕਾਕਸ਼ੀ ਅਰੋੜਾ, ਜੋ ਆਪਣੀਆਂ ਸੇਵਾਵਾਂ ਉੱਥੇ ਦੇ ਰਹੇ ਨੇ, ਐਮਡੀ ਸਾਈਕੈਟ੍ਰਿਸਟ ਨੇ, ਔਰ ਉਹਨਾਂ ਵੱਲੋਂ ਇਹ ਕੈਂਪ ਦੇ ਵਿੱਚ ਜਿਹੜੇ ਆਪਣੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਔਰ ਅ, ਇਹ ਜਿਹੜਾ ਕੈਂਪ ਹੈ, ਇਹ ਨੌਂ ਵਜੇ ਜਿਹੜੀ ਇਹਦੀ ਸ਼ੁਰੂਆਤ ਹੋਈ ਹੈ ਤੇ ਬਾਰਾਂ ਵਜੇ ਤੱਕ ਇਹ ਕੈਂਪ ਚੱਲੇਗਾ। ਤੇ ਇਹੀ ਕਵਾਂਗੀ ਕਿ ਅ, ਜਿੰਨੇ ਵੀ ਪੇਸ਼ੈਂਟ ਆ ਰਹੇ ਨੇ, ਹਰ ਤਰ੍ਹਾਂ ਦੇ ਪੇਸ਼ੈਂਟ ਨੂੰ ਦੇਖਿਆ ਵੀ ਜਾ ਰਿਹਾ ਹੈ ਤੇ ਨਾਲ ਜੋ ਲੱਗ ਰਹੀਆਂ ਨੇ ਦਵਾਈਆਂ ਜਿਸ ਤਰ੍ਹਾਂ ਨਾ, ਉਹ ਵੀ ਦਿੱਤੀਆਂ ਜਾ ਰਹੀਆਂ ਨੇ। ਤਾਂ ਬਸ ਇਹੀ ਕਵਾਂਗੀ ਕਿ ਆਪਣਾ ਜਿਹੜਾ ਸਹਿਯੋਗ ਹੈ, ਉਹ ਹਮੇਸ਼ਾ ਐਵੇਂ ਬਣਾਏ ਰੱਖਿਓ ਜੇ ਔਰ ਸੁਸਾਇਟੀ ਜਿਹੜੀ ਹੈ, ਹਰ ਤਰ੍ਹਾਂ ਦਾ ਉਪਰਾਲਾ ਜਿਹੜਾ ਟਾਈਮ ਟਾਈਮ ਕਰਦੀ ਰਹੇ। ਅ, ਅੱਜ ਅ, ਮੇਰੇ ਵੱਡੇ ਭਰਾ ਆਸ਼ੂ ਢੀਂਗਰਾ ਜੀ ਦਾ ਜਨਮ ਦਿਨ ਨੇ, ਤਾਂ ਉਹਨਾਂ ਦੇ ਉਪਲਕਸ਼ ਦੇ ਵਿੱਚ ਜਿਹੜਾ ਹੈ ਅੱਜ ਇਹ ਕੈਂਪ ਲਗਾਇਆ ਗਿਆ। ਉਹ ਸਾਡੇ ਸੁਸਾਇਟੀ ਦੇ ਸਲਾਹਕਾਰ ਨੇ।